ਸਾਈਰ 2019 ਤੋਂ ਸੁਭਾਣਾ ਨਾ ਆ ਰਿਹਾ ਸਭ ਤੋਂ ਪਹਿਲਾਂ ਅਗਰ ਕੰਟਰੈਕਟਰਲ ਦੀ ਸਕਿਉਰਟੀ ਦੀ ਨੌਕਰੀ ਚੱਲੀ ਤਾਂ ਮੇਰੀ ਪਹਿਲੀ ਜੋਇਨਿੰਗ ਸੀਗੀ 2019 ਤੋਂ ਲੈ ਕੇ 2023 ਤੱਕ ਮੈਂ ਸਕਿਉਰਟੀ ਦੇ ਇਨਚਾਰਜ ਰਿਹਾ ਸਰ ਏਪੀਡੀ ਆਈਪੀਡੀ ਜਿੰਨੇ ਵੀ ਚਾਰਜ ਹੋਏ ਜਿੰਨੇ ਸੂਈ ਤੋਂ ਲੈ ਕੇ ਵੱਡੀਆਂ-ਵੱਡੀਆਂ ਮਸ਼ੀਨਾਂ ਆਈਆਂ ਸਾਰੇ ਮੇਰੇ ਦੇਖ ਰੇਕਚ ਕੀਤੇ ਆ ਗੀਆਂ ਲੇਕਿਨ ਲਾਸਟ 1 ਸਾਲ ਤੋਂ ਸੂਪਰਵਾਈਜ਼ਰ ਜਗਸੀਰ ਸਿੰਘ ਹੈ ਜੋ ਉੱਚ ਅਧਿਕਾਰੀਆਂ ਦਾ ਖਾਸ ਬੰਦਾ ਹੈ ਉਹਨੂੰ ਇੰਚਾਰਜ ਲਾਇਆ ਗਿਆ ਵੀ ਇੱਥੇ ਫੌਜੀ ਰਾਜ ਕੰਮ ਕੀਤਾ ਜਾਵੇ ਪੁਲਿਸ ਬੇਨਤੀ ਹੈ ਵੀ ਇਹ ਜੋ ਜਿਨ੍ਹਾਂ ਦੀ ਨੌਕਰੀ ਨਿਕਲ ਗਈ ਇਹਨਾਂ ਨੇ ਨੌਕਰੀ ਤੇ ਭਾਲ ਕੀਤਾ ਜਾਵੇ ਇਹਨਾਂ ਨੇ ਇਹਨਾਂ ਨੇ ਬੰਦਿਆਂ ਨੇ ਕਰੋਨਾ ਕਾਲ ਦੌਰਾਨ ਡੇਂਗੂ ਦੌਰਾਨ ਜਦੋਂ ਵੀ ਕਰੋਨਾ ਕਾਲ ਦੌਰਾਨ ਇਹਦਾ ਦੌਰ ਸੀਗਾ ਜਦੋਂ ਕੋਈ ਹਸਪਤਾਲ 'ਚ ਕੋਈ ਬੰਦਾ ਡਰਦਾ ਵੱਡਦਾ ਨਹੀਂ ਸੀ ਉਦੋਂ ਇਹਨਾਂ ਨੇ ਡਿਊਟੀਆਂ ਕੀਤੀਆਂ ਸ਼ੇਰਾਂ ਦੀ ਡਿਊਟੀ ਕੀਤੀਆਂ ਤਾਂ ਜੋ ਅਸੀਂ ਮਰੀਜ਼ਾਂ ਦੀ ਇਫਾਦਤ ਕਰ ਸਕੀਏ ਪੇਸ਼ੈਂਟਾਂ ਦੀ ਹੈਲਪ ਕਰ ਸਕੀਏ ਬਟ ਅੱਜ ਇਹ ਦੌਰ ਆ ਗਿਆ ਉਹਨਾਂ ਨੂੰ ਨੌਕਰੀ ਤੋਂ ਕਰ ਦਿੱਤਾ ਗਿਆ ਇਹ ਸਾਡੇ ਲਈ ਬਹੁਤ ਹੀ ਅੱਜ ਦੇਖੋ ਦਿਵਾਲੀ ਦੁਸਹਿਰੇ ਦੇ ਦਿਨਾਂ ਮਹੀਨੇ ਵਿੱਚ ਬਟ ਇਹਨਾਂ ਦਾ ਰੋਜ਼ਗਾਰ ਖੋ ਗਿਆ ਚੁੱਲ੍ਹੇ ਬੰਦ ਹੋ ਗਏ ਇੱਕ ਜੋ ਨੌਕਰੀ ਹੁੰਦੀ ਹੈ ਬੰਦੇ ਲਈ ਸਭ ਤੋਂ ਵੱਡਾ ਰੋਜ਼ਗਾਰ ਉਹ ਹੁੰਦਾ ਜੋ ਉਹਨਾਂ ਦੀ ਨੌਕਰੀ ਅੱਜ ਚੱਲੇਗੀ ਕੋ ਮੀਡੀਆ ਰਹੀ ਹੈ ਜੀ ਤੁਹਾਨੂੰ ਬੇਨਤੀ ਕਰਦੇ ਆਂ ਵੀ ਇਹਨਾਂ ਦੀ ਨੌਕਰੀ ਬਹਾਲ ਕੀਤੀ ਜਾਵੇ ਇਹਨਾਂ ਨੂੰ ਅੱਗੇ ਤੋਂ ਡਿਊਟੀ ਦੇ ਲਵਾਏ ਜਾਵੇ ਧੰਨਵਾਦ ਜੀ ਇਹਨਾਂ ਦੇ ਹਸਪਤਲ ਦਖੰਡਾ ਉਹ ਕਿ ਨੌਕਰੀ ਕਰਦਾ ਜੋ ਕਿ ਨਾ ਪ੍ਰਿੰਸੀਪਲ ਕੰਪਨੀ ਦੇ ਵਿੱਚ ਐਕਸ ਸਰਵਿਸ ਮੈਨ ਦੀ ਤਰਫੋਂ ਬਟੌਰ ਸਫਰੋਜੀ ਰੱਖਿਆ ਗਿਆ ਸੀ ਜਿਹਦੇ ਵਿੱਚ ਉਹਨਾਂ ਦਾ ਜੋ ਟੈਂਡਰ ਸੀ 30 ਤਰੀਕ ਤੱਕ ਸੀਗਾ ਉਸ ਤੋਂ ਬਾਅਦ 1 ਤਰੀਕ ਜਿਵੇਂ ਅੱਜ ਉਹ ਬਰੌਡ ਕੰਪਨੀ ਪ੍ਰਿੰਸੀਪਲ ਨੂੰ ਚੇਂਜ ਕਰਕੇ ਇਹਨਾਂ ਨੂੰ ਹਸਪਤਲ ਦੇ ਤੇ ਆਈ ਆ ਔਰ ਉਹਦੇ ਵਿੱਚ ਇਹਨਾਂ ਨੇ ਕਿਸੇ ਬਿਨਾ ਰਿਜਮ ਤੋਂ ਡਾਕੂਮੈਂਟ ਜਮਾ ਕਰਕੇ ਬਿਨਾ ਰਿਜਮ ਤੋਂ ਇਹਨਾਂ ਨੇ ਕੀ ਕੀਤਾ ਬਰਾਰ ਕੰਪਨੀ ਨੇ ਸੁਪਰਵਾਈਜ਼ਰ ਦਕਸ਼ੀਰ ਸਿੰਘ ਜੋ ਕਿ ਇੱਥੇ ਏਐਸਓ ਦੀ ਡਿਊਟੀ ਕਰਦੇ ਆ ਉਹਨਾਂ ਨੇ ਗਰੁੱਪ ਦੇ ਵਿੱਚ ਬੱਸ ਕੋਈ ਆਲਟੀਮੇਟਲੀ ਨਾ ਕਿਸੇ ਨੂੰ ਪੁੱਛ ਬਲੈਸਟ ਬਣਾ ਕੇ ਸੰਧ ਕਰਤੀ ਆ ਕਿ ਕੱਲ ਨੂੰ ਇਹ ਬੰਦੇ ਡਿਊਟੀ ਤੇ ਨਹੀਂ ਆਉਣਗੇ ਇਹਦੇ ਵਿੱਚ ਇਹ ਗਾੜ ਪਾਰਟੀ ਮੇਰੀ ਵਿਗਾਸ ਨੇ ਇਹ ਬਹੁਤ ਵਿਚਾਰੇ ਗਰੀਬ ਬੰਦੇ ਆ ਜੋ ਕਿ ਇਸੇ ਨੌਕਰੀ ਤੇ ਆਪਣਾ ਪਰਿਵਾਰ ਪਾਲਦੇ ਆ ਜਿਵੇਂ ਇੱਕ ਸਰਵਿਸਮੈਨ ਰੱਖਿਆ ਇਹਨਾਂ ਨੂੰ ਪੈਨਸ਼ਨ ਵੀ ਮਿਲਦੀ ਆ ਔਰ ਇਹਦਰ ਵੀ ਤਨਖਾਹ ਵੀ ਲੈਂਦੇ ਆ ਜਿਨ੍ਹਾਂ ਦੇ ਵਿੱਚੋਂ ਐਕਸ ਸਰਵਿਸ ਵਲੋਂ ਤੋਂ ਨਵੇਂ ਸੁਪਰਵਾਈਜ਼ਰ ਭੁਸ਼ਿੰਦਰ ਸਿੰਘ ਨੇ ਔਰ ਸੁਪਰਵਾਈਜ਼ਰ ਵਿਕਰਮ ਸਿੰਘ ਸੁਪਰਵਾਈਜ਼ਰ ਲਖਵੀਰ ਸਿੰਘ ਔਰ ਸੁਪਰਵਾਈਜ਼ਰ ਪ੍ਰਦੀਪ ਸਿੰਘ ਨੂੰ ਕੱਢਿਆ ਗਿਆ ਜਿਹਦੇ ਵਿੱਚ 45 ਗਾਰਡ ਹੋਰ ਨਹੀਂ ਜਿਨ੍ਹਾਂ ਨੂੰ ਬਿਨਾ ਅਲਟੀਮੇਟਰ ਤੋਂ ਬਿਨਾ ਕਿਸੇ ਗੱਲ ਤੋਂ ਕੱਢ ਦਿੱਤਾ ਗਿਆ ਜੋ ਕਿ ਇਥੋਂ ਦੇ ਡਾਇਰੈਕਟਰ ਸਾਹਿਬ ਆ ਉਹਨਾਂ ਨੂੰ ਵੀ ਇਸ ਗੱਲ ਦੀ ਪਿੰਕ ਤੱਕ ਨਹੀਂ ਸੀ ਦੇ ਕੇ ਸਿਰਫ ਇਹ ਗਾਉਂ ਲੈਵਲ ਤੋਂ ਪਤਾ ਸੀ ਗਵਰਨਮੈਂਟ ਪਤਾ ਲੱਗਿਆ ਉਹ ਵੀ ਗਰੁੱਪ ਦੇ ਵਿੱਚ ਮੈਸੇਜ ਤੇ ਵੀ ਇਹ ਬੰਦੇ ਡਿਊਟੀ ਨਹੀਂ ਆ ਰਹੇ ਔਰ ਇਹ ਬੰਦਿਆਂ ਨੂੰ ਡਿਊਟੀ ਤੇ ਨਹੀਂ ਲਿਆ ਜਾਏਗਾ ਨਵੇਂ ਬੰਦੇ ਉਹਨਾਂ ਦੀ ਜਗ੍ਹਾ ਤੇ ਰੱਖ ਲਏ ਗਏ ਆ ਪਰ ਇਹਦੇ ਵਿੱਚ ਅਸੀਂ ਪੰਜਾਬ ਗਵਰਨਮੈਂਟ ਕੇਂਦਰ ਗਵਰਨਮੈਂਟ ਦਾ ਜੋ ਐਮ ਸਰਵਿਸ ਕਿਲਾ ਅਸੀਂ ਇਹ ਚਾਹੁੰਦੇ ਆ ਕਿ ਇਹ ਗਾਰਡ ਵੈਬ ਜਿੰਨੇ ਵੀ ਸੁਪਰੇ ਜੋ ਕੱਢੇ ਗਏ ਆ ਇਹਨਾਂ ਦੀ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਦੇ ਬਾਲ ਬੱਚਿਆਂ ਨੂੰ ਸੁੱਖ ਦੀ ਰੋਟੀ ਕਮਾ ਸਕਣ ਬਸ ਤੁਹਾਡੀ ਤੁਹਾਡੀ ਬ੍ਰੇਕ ਦੇ ਉੱਤੇ ਗੱਲ ਹੋਈ ਆ ਨਹੀਂ ਸਾਹਿਬ ਡਾਇਰੈਕਟਰ ਸਾਹਿਬ ਦਾ ਸਾਡੇ ਕੋਲੇ ਨੰਬਰ ਨਹੀਂ ਹੈ ਕਿਉਂਕਿ ਉਹ ਵੀ ਨਵੇਂ ਆਏ ਆ ਜੋ ਬਰਾੜ ਕੰਪਨੀ ਦੇ ਬਰਾੜ ਸਾਹਿਬ ਆ ਕਰਨਲ ਬਰਾੜ ਸਾਹਿਬ ਆ ਉਹਨਾਂ ਦਾ ਵੀ ਕਿਸੇ ਗਾਰਡ ਨੂੰ ਨਾ ਕਿਸੇ ਸੁਪਰਵਾਈਜ਼ਰ ਨੂੰ ਨੰਬਰ ਨਹੀਂ ਦਿੱਤਾ ਗਿਆ ਕਾਰਨ ਇਹ ਹੀ ਸੀ ਕਿ ਇਹਨਾਂ ਬੰਦਿਆਂ ਨੂੰ ਬਾਹਰ ਕੱਢਿਆ ਜਾਣਾ ਸੀ 45 ਗਾਰਡ ਹੈ ਜੀ ਔਰ 4 ਸੁਪਰਵਾਈਜ਼ਰ ਆ ਸੁੱਤ ਅਨੰਗਾ ਜਾਣੇ ਆ ਅਸੀਂ ਪੰਜਾਬ ਗਵਰਨਮੈਂਟ ਤੋਂ ਔਰ ਕੇਂਦਰ ਮੈਂ ਗਵਰਨਮੈਂਟ ਤੋਂ ਇਹੀ ਬੇਨਤੀ ਕਰਦੇ ਆ ਜੀ ਵਿਅਕਤੀ ਜੋ 50 ਕੇ 60 ਦੇ ਵਿੱਚ ਸਪੇਅਰ ਗਾਰਡ ਨੇ ਉਹਨਾਂ ਦੇ ਵੀ ਡਾਕੂਮੈਂਟ ਹੈ ਜੇ ਦਵਾ ਨਹੀਂ ਕੀਤੇ ਗਏ ਉਹਨਾਂ ਦਾ ਕੀ ਹੋਵੇਗਾ ਅਗਲਾ ਸਰ ਪਲੀਜ਼ ਇਹੀ ਆ ਵੀ ਸਾਡਾ ਦਾ ਵੀ ਕਿਰਪਾ ਕਰਕੇ ਜਿੰਨੇ ਵੀ ਇਹ ਵਿਚਾਰੇ بے ਰੁਜ਼ਗਾਰ ਹੋਏ ਆ ਪਰ ਇਹਨਾਂ ਕੋਲੇ ਕੋਈ ਪੈੜੀ ਨਹੀਂ ਵਿਚਾਰੇ ਗਰੀਬ ਘਰਾ ਤੋਂ ਉੱਤੋਂ ਆਏ 12-12 ਬੀਏ ਪੜੇ ਹੋਏ ਬੱਚੇ ਨੇ ਇਹਨਾਂ ਨੂੰ ਗਲਤ ਰਸਤੇ ਤੇ ਰੋਕਿਆ ਔਰ ਇਹ ਆਦਿ ਦੇ ਵਧੀਆ ਨਸ਼ੇ ਪੱਤੀ ਤੋਂ ਰਾਤ ਨੂੰ ਇਹਨਾਂ ਦੇ ਡੋਰ ਟੈਸਟ ਵੀ ਕਰਵਾਏ ਜਾ ਰਹੇ ਜੀ ਇਹਨਾਂ ਦਾ ਮੈਡੀਕਲ ਹਰ ਸਾਲ ਕਰਵਾਇਆ ਜਾਂਦਾ ਜੀ ਫਿਜ਼ੀਕਲ ਔਰ ਐਨੀ ਬਲਡ ਪੀਅਰ ਵੀ ਲਾਇਆ ਜਾਂਦਾ ਹੈ ਔਰ ਇਹ ਗਾਰਡ ਜੋ ਹੈ ਬਹੁਤ ਇੱਕ ਫੌਜੀ ਤਰੀਕੇ ਨਾਲ ਇਹ ਉਸ ਦੇ ਵਿੱਚ ਡਿਊਟੀ ਨਿਭਾ ਰਹੇ ਹੈ ਜੀ ਔਰ